ਮਨ ਕਿੱਥੋਂ ਪੈਦਾ ਹੁੰਦਾ ਹੈ? ਨਿਰੰਕਾਰ। ਮਨ ਕਰਕੇ ਆਪਾਂ ਕੌਣ ਹਾਂ? ਸਾਰੇ ਹੀ ਉਸ ਅਕਾਲ ਪੁਰਖ ਦੀ, ਪਰਮੇਸ਼ਰ ਦੀ ਅੰਸ਼ ਹਾਂ। ਤੇ ਤਨ ਜਿਹੜਾ ਹੈ ਇਹ ਕਾਲ ਦਾ ਹੈ, ਕਾਲ ਦਾ ਹੈ ਕਿ ਕਾਲ ਦੇ ਅਧੀਨ ਆਉਂਦਾ ਹੈ। ਕੁਝ ਸਮੇਂ ਦੇ ਵਿੱਚ ਆਪਾਂ ਦੇਖਦੇ ਹਾਂ ਜਨਮ ਹੁੰਦਾ ਹੈ, ਤਿੰਨ ਅਵਸਥਾ ਨੇ ਤਨ ਦੀਆਂ ਸਾਡੇ ਦੀਆਂ, ਬਚਪਨ, ਜਵਾਨੀ, ਬੁਢਾਪਾ। ਤੇ ਉਸ ਤੋਂ ਬਾਅਦ ਇਸ ਨੇ ਨਾਸ ਹੋ ਜਾਣਾ। ਲੇਕਿਨ ਜਿਹੜਾ ਮਨ ਹੈ, ਕਿਉਂਕਿ ਮਨ ਉਸ ਅਕਾਲ ਪੁਰਖ ਦੀ ਅੰਸ਼ ਹੈ, ਅਕਾਲ ਪੁਰਖ ਅਵਿਨਾਸ਼ੀ ਹੈ, ਮਨ ਵੀ ਸਾਡਾ ਅਵਿਨਾਸ਼ੀ। ਲੇਕਿਨ ਮਨ ਉਸ ਪਰਮੇਸ਼ਰ ਤੋਂ ਵਿਛੜ ਚੁੱਕਿਆ। ਕਿਸੇ ਨੇ ਪਰਮੇਸ਼ਰ ਨੂੰ ਦੇਖਿਆ? ਨਹੀਂ ਦੇਖਿਆ। ਗੁਰਬਾਣੀ ਪੜ੍ਹੀ ਹੈ ਤੇ ਗੁਰਬਾਣੀ ਕਿੱਥੇ ਕਹਿੰਦੀ ਪਰਮੇਸ਼ਰ ਕਿੱਥੇ ਵਸਦਾ? ਕਿੱਥੇ?
ਕਣ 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 ਕਣ।
ਸੱਚ ਕਣ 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 ਦੇ ਵਿੱਚ, ਜਲ ਵਿੱਚ ਵੀ, ਥਲ ਵਿੱਚ ਵੀ, ਮਹੀਆਂ ਦੇ ਵਿੱਚ ਵੀ, ਹਰ ਥਾਂ ਤੇ ਪਰਮੇਸ਼ਰ ਵਸਦਾ। ਫਿਰ ਆਪਾਂ ਕਿਉਂ ਨਹੀਂ ਦੇਖਿਆ? ਕਿੱਡੇ ਦੁੱਖ ਦੀ ਗੱਲ ਹੈ। ਪਰ ਕਹਿੰਦੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁੱਖ ਗਣਾ। ਕਿੰਨੇ ਦੁੱਖ ਦੀ ਗੱਲ ਹੈ ਕਿ ਜੋ ਹਰ ਥਾਂ ਹੈ, ਜੋ ਜਰੇ ਜਰੇ ਚ ਹੈ, ਕਣ ਕਣ ਦੇ ਵਿੱਚ ਹੈ, ਜੋ ਸਾਡੇ ਅੰਦਰ ਵਸਦਾ ਹੈ, ਬਾਹਰ ਵੀ ਵਸਦਾ ਹੈ, ਅੰਦਰ ਵਸਦਾ, ਬਾਹਰ ਵੀ ਉਹਦੀ। ਤੇ ਅਸੀਂ ਉਸ ਨੂੰ ਦੇਖਿਆ ਨਹੀਂ। ਕਿਉਂ ਨਹੀਂ ਦੇਖਿਆ? ਕਿਉਂਕਿ ਅਸੀਂ ਸਮਝਿਆ ਨਹੀਂ ਵੀ ਰੱਬ ਕੌਣ ਹੈ। ਰੱਬ ਦੇ ਬਾਰੇ, ਪਰਮੇਸ਼ਰ ਦੇ ਬਾਰੇ ਦੱਸਿਆ ਹੈ ਕਿ ਪਰਮੇਸ਼ਰ ਦਾ ਨਾ ਤਾਂ ਕੋਈ ਚੱਕਰ ਹੈ, ਨਾ ਚੇਨ ਹੈ, ਨਾ ਵਰਨ ਹੈ, ਨਾ ਜਾਤ ਹੈ, ਨਾ ਪਾਤ ਹੈ, ਨਾ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ। ਕੀ ਹੈ? ਅਨੁਭਵੀ ਪਰਮੇਸ਼ਰ। ਤੇ ਪਰਮੇਸ਼ਰ ਨੂੰ ਮਿਲਣਾ ਕਿਸਨੇ ਹੈ? ਮਨ ਨੇ। ਆਪਾਂ ਕਿਉਂ ਵਿਛੜੇ ਹਾਂ ਉਸ ਤੋਂ? ਕਿਉਂਕਿ ਮਨ ਸਾਡੇ ਅੰਦਰ ਜਿਹੜੇ ਬੁਰਾਈਆਂ ਨੇ, ਮਨ ਉਹਨਾਂ ਦਾ ਸੰਗੀ ਹੋ ਗਿਆ। ਕੌਣ ਬੁਰਾਈਆਂ ਕਰਾਉਂਦੇ ਨੇ? ਜਿਹੜੇ ਸਾਡੇ ਅੰਦਰ ਪੰਜ ਚੋਰ ਵਸਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਤੇ ਉਹਨਾਂ ਦਾ ਸੰਗੀ ਹੋਣ ਕਰਕੇ ਪਰਮੇਸ਼ਰ ਤੋਂ ਵਿਛੜਿਆ ਹੈ। ਆਓ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਨ ਵਿਛੜਿਆ ਕਿਵੇਂ ਹੈ ਤੇ ਮਿਲਣਾ ਕਿਵੇਂ ਹੈ। ਮਨ ਕੌਣ ਹੈ, ਮਨ ਕਿੱਥੇ ਹੈ, ਮਨ ਕਿਹੋ ਜਿਹਾ ਹੈ, ਉਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ।